ਸਤਿ ਸ਼੍ਰੀ ਅਕਾਲ। ਆ ਗਏ ਸੀ ਪਹਿਲਾਂ। ਸਤਿ ਸ਼੍ਰੀ ਅਕਾਲ। ਮੰਜਾ ਪਿੱਛੇ ਧਿਆਨ ਨਾਲ।
ਹਾਂਜੀ।
ਥੋੜਾ ਪੰਜਾਬ ਤੋਂ ਬਾਹਰ ਵੀ ਜਾਣਾ ਪੈ ਗਿਆ ਮੈਨੂੰ।
ਮੇਰੇ ਵੀ ਬੜਾ ਦੋ ਬੇਟੇ ਆ ਜੀ, ਵੱਡਾ ਦੂਸਰਾ ਬਾਰ੍ਹਵੀਂ ਕਲਾਸ 'ਚ।
ਤੁਹਾਡੇ ਬੱਚੇ ਹੈਗੇ ਨੇ? ਦੂਸਰਾ ਕੀ ਕਰਦਾ? ਪੜ੍ਹਦਾ।
ਹਾਂਜੀ ਹਾਂਜੀ। ਜਿਹੜਾ ਵੱਡੇ ਦਾ
ਇਹ ਉਹਨਾਂ ਦਾ ਜਿਹੜਾ ਹੋਊਗਾ ਅਫਸਰ ਇੰਚਾਰਜ ਉਹਦੀ ਬਟਾਲੀਅਨ ਵਗੈਰਾ ਦਾ, ਉਹਨੂੰ ਕੋਈ ਰਿਮਾਈਂਡਰ ਰਿਮੂੰਡਰ ਦੇਣਾ ਸੀਗਾ।
ਉਹਨੂੰ ਫਿਰ ਉਹ ਤੇਰਾਂ ਛੁੱਟੀਆਂ ਹੁਣ ਅਸੀਂ ਜਾ ਕੇ ਆਏ, ਖੁਦ ਯੂਨਿਟ ਜਾ ਕੇ ਆਏ।
ਅੱਛਾ, ਕਦੋਂ ਕਦੋਂ ਦੀ ਗੱਲ ਹੈ?
ਇਹ ਤੇਰਾਂ ਤਰੀਕ, ਪੰਦਰਾਂ ਨੂੰ ਉੱਥੇ ਸੀ ਅਸੀਂ।
ਆਹੀ ਪੰਦਰਾਂ ਨੂੰ?
ਹਾਂਜੀ ਹਾਂਜੀ, ਪੰਦਰਾਂ ਨੂੰ।
ਅੱਛਾ, ਹੁਣ ਕੀ ਕਹਿੰਦੇ ਤੁਹਾਨੂੰ?
ਅਸੀਂ ਉਹਨਾਂ ਨੇ ਕਿਹਾ ਵੀ ਦੋ ਮਹੀਨੇ ਲੱਗਦੇ ਹੁੰਦੇ ਵੀ ਇਹ ਸੱਠ ਦਿਨ ਦਾ ਹੁੰਦਾ ਤੇ ਸੱਠ ਦਿਨ ਚ ਅਸੀਂ ਰਿਪੋਰਟ ਇਨਕੁਆਇਰੀ ਕਰਕੇ ਤੁਹਾਨੂੰ ਰਿਪੋਰਟ ਦੇ ਦਾਂਗੇ, ਪਰ ਦੇ ਨਹੀਂ ਰਹੇ। ਇਹ ਵੀ ਸਾਨੂੰ ਇਹ ਲੱਗਾ ਵੀ ਜਿਵੇਂ ਨਾ ਬਹਾਨਾ ਜਿਹਾ ਬਣਾਇਆ ਉਹਨਾਂ ਨੇ। ਉਹ ਅਸੀਂ ਥਾਣੇ ਸਦਰ ਵੀ ਜਾ ਕੇ ਆਏ, ਬੇਟੇ ਦੀ ਜਿਹੜੀ ਯੂਨਿਟ ਵੀ।
ਨਾਰਮਲੀ ਤਾਂ ਜਦੋਂ ਕੋਈ ਇਦਾਂ ਦਾ ਆਰਮੀ 'ਚ ਕੋਈ ਡਾਇਰੈਕਟ ਐਨਕਾਊਂਟਰ ਹੁੰਦਾ ਤਾਂ ਉਹਨੂੰ ਗਾਰਡ ਗੂਡ ਦਿੱਤੀ ਸੀ ਉੱਥੇ ਉਹਨਾਂ ਨੇ ਜਦੋਂ ਆਏ ਆ?
ਉਹਨਾਂ ਨੇ ਸਲੂਟ ਤਾਂ ਮਾਰਿਆ ਤੇ ਪਰ ਫਾਇਰ ਨਹੀਂ ਕੀਤੀ, ਬਾਕੀ ਝੰਡਾ ਵੀ ਦੇ ਕੇ ਗਏ।
ਫਾਇਰ ਨਹੀਂ ਕੀਤਾ।
ਫਾਇਰ ਨਹੀਂ ਕੀਤਾ।
ਸਲਾਮੀ ਨਹੀਂ ਦਿੱਤੀ ਜੀ ਉਹਨਾਂ ਨੇ।
ਜਿਹੜੀ ਜਿਵੇਂ ਵਹੀਕਲ 'ਚ, ਮਿਲਟਰੀ ਦੇ ਵਹੀਕਲ 'ਚ ਉਹਨੂੰ ਉਹਦੀ ਡੈੱਡ ਬੋਡੀ ਪਾ ਕੇ ਜਿਵੇਂ ਆਮ ਲੈ ਕੇ ਆਉਂਦੇ ਆ, ਉਵੇਂ ਨਹੀਂ ਲੈ ਕੇ ਆਏ ਉਹਨੂੰ। ਜਿਹੜੀ ਇੱਕ ਸੌ ਅੱਠ ਐਂਬੂਲੈਂਸ ਦੇ ਵਿੱਚ ਪ੍ਰਾਈਵੇਟ ਜਿਵੇਂ ਆਮ ਡੈੱਡ ਬੋਡੀਆਂ ਘਰੇ ਆਉਂਦੀਆਂ ਨਾ, ਉਵੇਂ ਲੈ ਕੇ ਆਏ।
ਘਰੇ ਤੋਂ ਉਵੇਂ ਲੈ ਕੇ ਫਿਰ ਇੱਥੋਂ ਘਰੋਂ ਲੈ ਕੇ ਗਏ ਆ ਆਰਮੀ ਦੇ।
ਇੱਥੋਂ ਦੂਜੀ ਫਿਰ ਲੈ ਕੇ ਗਏ, ਸਮਾਨ ਸਮਾਨ ਨਾਲ ਲੈ ਕੇ ਫਿਰ।
ਹਾਂ, ਇੱਥੋਂ ਆਰਮੀ ਦੀ ਗੱਡੀ ਹਾਂਜੀ, ਇੱਥੋਂ ਆਰਮੀ ਦੀ ਗੱਡੀ ਗਈ।
ਇੱਥੋਂ ਫਿਰ ਉਸ ਤੋਂ ਬਾਅਦ ਫਿਰ
ਇਹਦਾ ਮਤਲਬ ਉਹਨਾਂ ਨੇ ਮੈਨੂੰ ਲੱਗਦਾ ਕੋਈ ਡਾਊਟ ਹੈ ਉਹਨਾਂ ਨੂੰ।
ਨਹੀਂ ਜੀ, ਜਿਹੜੇ ਕੈਪਟਨ ਸਾਹਿਬ ਆ, ਜਿਹੜੇ ਯੂਨਿਟ 'ਚ ਕੰਮ ਕਰਦਾ ਨਹੀਂ ਜਿਹਦਾ ਮੁੰਡਾ ਗਈ ਸਾਹਿਬ, ਉਹਦੇ ਨਾਲ ਗੱਲ ਕੀਤੀ ਸੀ। ਉਹ ਆਂਹਦਾ ਵੀ ਇਹ ਜੀ ਉਹ ਡਾਊਟ ਚੱਲੀ ਜਾਂਦੀ ਗੱਲ, ਉਹ ਅਜੇ ਸ਼ਹਾਦੀ ਜਿਹੜਾ ਸ਼ਹੀਦੀ ਉਹ ਨਹੀਂ ਦਿੱਤਾ ਸਨਮਾਨ ਨਹੀਂ ਦਿੱਤਾ, ਉਹਦੀ ਤਜਵੀਜ਼ ਚੱਲੀ ਜਾਂਦੀ।
ਇਹ ਦੱਸਣਗੇ ਹੁਣ।
ਹਾਂ।
ਦੇਖੋ, ਅਸੀਂ ਤੇ ਅਸੀਂ ਤਾਂ ਕਿਹਾ ਸੀ ਸੀਓ ਨੂੰ ਵੀ ਦੱਸੋ ਕਦੋਂ ਆਈਏ ਤੁਹਾਡੇ ਕੋਲ ਦੁਬਾਰਾ।
ਸੀਓ ਕੌਣ ਸੀ?
ਸੀਓ ਜਿਹੜਾ ਉਹਨਾਂ ਕੋਲ
ਬਾਹਰ ਗੈਰ ਪੰਜਾਬੀ ਸੀ ਕੋਈ?
ਬਾਹਰੋਂ ਆਇਆ। ਹਾਂਜੀ।
ਆ ਪਿਆ ਇਹ ਤਾਂ ਜਿਵੇਂ ਮੁੱਦਾ ਪਿਆ ਹੋਇਆ ਲੱਗਦਾ।
ਹਾਂ
ਮੋਢਾ ਸਾਹਮਣੇ ਡਿੱਗਿਆ ਜੀ ਗੰਨ ਗਾਂਹ ਨੂੰ ਐ।
ਗਨ ਉਹਦੇ ਥੱਲੇ ਪਰੇ ਪਈ।
ਹਾਂ, ਥੱਲੇ ਉਹ ਟਾਇਰ ਵਾਲੀ ਤਾਂ ਗੱਲ ਹੀ ਨਹੀਂ ਸੀ।
ਗੰਨ ਐ ਕੱਛ ਵਿੱਚ ਦੀ ਨਾ ਜੀ, ਜੇ ਐ ਸਿੱਧੀ ਮਾਰੂਗਾ ਗੰਨ ਜਾਂ ਤਾਂ ਐ ਗਾਂਹ ਜਾਊ, ਇਹ ਗੰਨ ਐ ਆ ਸਾਈਡ ਤੇ ਕੱਛ ਵਿੱਚ ਦੀ।
ਬਾਅਦ ਮੈਂ ਆਕਾਸ਼ਦੀਪ ਸਿੰਘ ਅਗਨੀਵੀਰ, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਪਿਛਲੇ ਸਮੇਂ 'ਚ ਮਾਰਿਆ ਗਿਆ, ਉਹਦੇ ਘਰ ਚੱਲਿਆ ਵਾਂ, ਉਹਦੇ ਪਰਿਵਾਰ ਨਾਲ ਹਮਦਰਦੀ ਕਰੂੰਗਾ। ਔਰ ਮੈਨੂੰ ਬੜਾ ਦੁੱਖ ਤੇ ਅਫਸੋਸ ਆ ਕਿ ਆਲਮੋਸਟ ਮਹੀਨਾ, ਸਵਾ ਮਹੀਨਾ, ਡੇਢ ਮਹੀਨੇ ਬੀਤ ਜਾਣ ਤੋਂ ਬਾਅਦ ਜੋ ਉਸ ਅਗਨੀਵੀਰ ਨੌਜਵਾਨ ਦਾ ਮਾਣ ਸਤਿਕਾਰ ਤੇ ਜਿਹੜਾ ਦੇਸ਼ ਵਾਸਤੇ ਉਸਨੇ ਆਪਣੀ ਜਾਨ ਗਵਾਈ ਆ, ਉਹਦਾ ਜੋ ਬਣਨਾ ਚਾਹੀਦਾ ਸੀਗਾ, ਨਾ ਸਟੇਟ ਗਵਰਨਮੈਂਟ ਨਾ ਐਡਮਿਨਿਸਟ੍ਰੇਸ਼ਨ ਨੇ ਅਪਰੋਪਰੀਏਟਲੀ ਉਹਨੂੰ ਆਨਰ ਕੀਤਾ। ਇੱਕ ਪਾਸੇ ਭਗਵੰਤ ਮਾਨ ਹਮੇਸ਼ਾ ਕਹਿੰਦਾ ਰਿਹਾ ਕਿ ਮੈਂ ਦੇਸ਼ ਵਾਸਤੇ ਹੋ ਰਹੇ ਸ਼ਹੀਦਾਂ ਨੂੰ ਇੱਕ ਕਰੋੜ ਰੁਪਇਆ ਐਕਸ ਗ੍ਰੇਸ਼ੀਆ ਗ੍ਰਾਂਟ ਦਊਂਗਾ, ਔਰ ਪਿੱਛੇ ਥੋੜਾ ਸਮਾਂ ਪਹਿਲਾਂ ਹੀ ਸ਼ਾਇਦ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕਾਂ ਨੂੰ ਕੰਪਨਸੇਟ ਕੀਤਾ ਗਿਆ, ਜਿਵੇਂ ਕਿ ਜਿਹੜੇ ਅ, ਸ਼ਾਇਦ ਮਜੀਠੇ ਅ, ਨਸ਼ੇ ਦੇ ਅ, ਸਿਲਸਿਲੇ 'ਚ ਮਰੇ ਸੀਗੇ। ਚਲੋ ਅਸੀਂ ਕਿਸੇ ਦੇ ਖਿਲਾਫ ਨਹੀਂਗੇ, ਲੇਕਿਨ ਉਹਨਾਂ ਨੂੰ ਸ਼ਾਇਦ ਦਸ ਦਸ ਲੱਖ ਰੁਪਈਆ ਵਿਕਟਿਮਸ ਨੂੰ ਦਿੱਤਾ ਗਿਆ। ਇਹ ਤਾਂ ਉਹ ਤਾਂ ਸ਼ਰਾਬ ਪੀ ਕੇ, ਜ਼ਹਿਰੀਲੀ ਸ਼ਰਾਬ ਪੀ ਕੇ ਮਰੇ, ਉਹ ਉਹਦੇ 'ਚ ਗਵਰਨਮੈਂਟ ਦਾ ਹੈਗਾ ਕਸੂਰ, ਪਰ ਇਹ ਤਾਂ ਦੇਸ਼ ਲਈ ਮਰਿਆ ਸੀਗਾ। ਇਸ ਲਈ ਇੱਕ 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 ਕਰੋੜ ਰੁਪਏ ਐਕਸ ਗ੍ਰੇਸ਼ੀਆ ਗ੍ਰਾਂਟ ਔਰ ਅਹ, ਆਕਾਸ਼ਦੀਪ ਅ, ਅਗਨੀਵੀਰ ਦੇ ਪਰਿਵਾਰ ਦੇ ਵਿੱਚੋਂ ਕਿਸੇ ਵੀ ਇੱਕ ਯੋਗ ਵਿਅਕਤੀ ਨੂੰ ਪੰਜਾਬ 'ਚ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਆ। ਇਹ ਸਾਡੀ ਡਿਮਾਂਡ ਹੈ। ਔਰ ਅਫਸੋਸ ਹੈ ਕਿ ਲੋਕਲ ਐਮਐਲਏ ਜਿਹੜਾ ਆਪਣੇ ਆਪ ਨੂੰ ਅਖੌਤੀ ਸਪੀਕਰ ਕਹਿੰਦਾ, ਉਹ ਮੇਰਾ ਖਿਆਲ ਹੈ ਇਹਨਾਂ ਦਿਨਾਂ ਦੇ ਵਿੱਚ ਹਲੇ ਤੱਕ ਉਸ ਨੂੰ ਮਿਲ ਨਹੀਂ ਗਿਆ। ਛੋਟੇ ਛੋਟੇ ਹੌਲਦਾਰਾਂ, ਥਾਣੇਦਾਰਾਂ ਦੀ ਗੱਲ ਵਿਧਾਨ ਸਭਾ 'ਚ ਰੱਖਦਾ, ਲੇਕਿਨ ਇੱਕ ਅਗਨੀਵੀਰ ਜਿਹਨੇ ਦੇਸ਼ ਵਾਸਤੇ ਜਾਨ ਦੀ ਕੁਰਬਾਨੀ ਦਿੱਤੀ ਆ, ਉਹਦੇ ਪਹੁੰਚ- ਉਹਦੇ ਤੱਕ ਕੋਈ ਸਰਕਾਰੀ ਪ੍ਰੋਪਰ ਜਿਹੜਾ ਉਹਦਾ ਮਾਣ ਸਤਿਕਾਰ ਬਣਦਾ ਨਹੀਂ ਗਿਆ। ਇਹ ਸਾਡੀ ਡਿਮਾਂਡ ਹੈ ਕਿ ਉਸ ਨੂੰ ਤੁਰੰਤ ਐਕਸਗ੍ਰੇਸ਼ੀਆ ਗ੍ਰਾਂਟ ਔਰ ਇੱਕ ਸਰਕਾਰੀ ਜੌਬ ਜਿਹੜੀ ਆ ਉਹਦੇ ਪਰਿਵਾਰ ਨੂੰ ਦਿੱਤੀ ਜਾਵੇ।
ਸਰਕਾਰ ਦਾ ਕਹਿਣਾ ਕਿ ਉਹ ਜਿਹੜੇ ਜਿੱਦਣ ਦਿਨ ਗਏ ਨੇ, ਉਹ ਕਹਿੰਦੇ ਵੀ ਪਿੱਛੋਂ ਫੌਜ ਵੱਲੋਂ ਸਾਨੂੰ ਕੋਈ ਵੀ ਨਹੀਂ ਆਇਆ, ਇਸ ਕਰਕੇ ਅਸੀਂ ਇਹਨੂੰ ਸ਼ਹੀਦ ਦਾ ਦਰਜਾ ਨਹੀਂ ਦੇ ਸਕਦੇ। ਫੌਜ ਵੱਲੋਂ ਕੁਛ ਨਹੀਂ।
ਮੈਂ ਮੈਂ ਹੈਰਾਨ ਹਾਂ ਕਿ ਇੰਨਾ ਬੰ- ਇੰਨਾ ਸਮਾਂ ਬੀਤਣ ਤੋਂ ਬਾਅਦ ਹਲੇ ਵੀ ਫੌਜ ਨੇ ਅਗਰ ਨਹੀਂ ਭੇਜਿਆ ਤਾਂ ਚਲੋ it's a matter of concern, ਪਰ ਆਫਟਰ ਆਲ ਇੱਕ ਨੌਜਵਾਨ ਤੇਈ ਚੌਵੀ ਸਾਲ ਦਾ ਉੱਥੇ ਇੱਕ ਲਹਿਦਾ ਦੂਜੀ ਸਟੇਟ ਵਿੱਚ ਜਾ ਕੇ ਮਰਿਆ, ਸਾਡਾ ਬੱਚਾ ਮਰਿਆ ਵਾ। ਬਹੁਤ ਸਾਰੇ ਬੱਚੇ ਸਾਡੇ ਇਸ ਤਰ੍ਹਾਂ ਵਿਦੇਸ਼ਾਂ ਵਿੱਚ ਵੀ ਜੋ ਵਿਚਾਰੇ ਸ਼ਿਕਾਰ ਹੋ ਰਹੇ ਨੇ। ਇਸ ਕਰਕੇ ਪੰਜਾਬ ਸਰਕਾਰ ਨੂੰ ਇਹਨੂੰ ਫੋਲੋ ਅਪ ਕਰਕੇ ਔਰ ਬਣਦੀ ਜਿਹੜੀ ਹੈਗੀ ਐਕਸਗ੍ਰੇਸ਼ੀਆ ਗ੍ਰਾਂਟ ਜ਼ਰੂਰ ਤੁਰੰਤ ਦੇਣੀ ਚਾਹੀਦੀ।
ਸੈਂਟਰ ਗਵਰਨਮੈਂਟ ਨੇ ਜਿਹੜਾ ਚਾਰ ਸਾਲ ਦਾ ਅਗਨੀਵੀਰ ਦਾ ਜਿਹੜਾ ਇਹ ਰੂਲ ਨਵਾਂ ਬਣਾਇਆ, ਉਹਨੂੰ ਕਿਵੇਂ?
ਨਹੀਂ, ਇਹ ਤਾਂ ਪ- ਕਾਂਗਰਸ ਪਾਰਟੀ ਦਾ ਤਾਂ ਪੁਖਤਾ ਸਟੈਂਡ ਹੈ ਜੀ ਕਿ ਤੁਸੀਂ ਫੌਜ ਨੂੰ ਠੇਕੇ ਤੇ ਨਹੀਂ ਦੇ ਸਕਦੇ। ਫੌਜ ਇੱਕ ਰੈਗੂਲਰ ਸਰਵਿਸ ਆ। ਫੌਜ ਵਿੱਚ ਭਰਤੀ ਹੋ ਕੇ ਇੱਕ ਪੂਰਾ ਦੇਸ਼ ਦੇ ਬਾਰਡਰਾਂ ਤੇ ਰਾਖੀ ਕਰਨ ਵਾਸਤੇ ਪ੍ਰੋਪਰਲੀ ਟ੍ਰੇਨਡ ਐਫੀਸ਼ੀਐਂਟ ਬੰਦੇ ਚਾਹੀਦੇ ਨੇ, ਔਰ ਉਹਨਾਂ ਦੀ ਟ੍ਰੇਨਿੰਗ ਔਰ ਉਹਨਾਂ ਦੀ ਸਬਸੀਕੁਐਂਟ ਲਾਈਫ ਜਿਹੜੀ ਆ ਉਹ ਡਿਪੈਂਡ ਕਰਦੀ। ਹੁਣ ਤੁਸੀਂ ਚਾਰ ਸਾਲ ਫੌਜੀ ਨੂੰ ਬਣਾ ਕੇ ਅਗਨੀਵੀਰ ਤੇ ਬਾਅਦ ਚ ਉਹਨੂੰ ਘਰ ਤੋਰ ਦਿੱਤਾ ਇੱਕ ਲੰਪਸਮ ਅਮਾਉਂਟ ਦੇ ਕੇ, ਉਹ ਵਿਚਾਰਾ ਕਿੱਥੇ ਜਾ ਕੇ ਆਪਣੀ ਜ਼ਿੰਦਗੀ ਅਹ, ਮੁੜ ਨਵੇਂ ਸਿਰੇ ਤੋਂ ਸ਼ੁਰੂ ਕਰੂਗਾ? ਮੈਂ ਸਮਝਦਾ this is a flawed policy ਔਰ ਬੀਜੇਪੀ ਗਵਰਨਮੈਂਟ ਨੇ ਪਤਾ ਨਹੀਂ ਕਿੱਥੋਂ ਇਹ ਆਈਡੀਆ ਚੱਕਿਆ ਵਾ। ਕਿਸੇ ਵੀ ਦੇਸ਼ ਦੀ ਫੌਜ ਇੱਦਾਂ ਠੇਕੇ ਤੇ ਨਹੀਂ ਗੀ, ਚਾਰ ਸਾਲ ਦੇ ਕੰਟਰੈਕਟ ਬੇਸਿਸ ਤੇ ਨਹੀਂ ਗੀ। ਇਹਨੂੰ ਰੱਦ ਕਰਕੇ, ਔਰ ਕਾਂਗਰਸ ਗਵਰਨਮੈਂਟ ਨੇ ਤਾਂ ਆਪਣੇ ਮੈਨੀਫੈਸਟੋ 'ਚ ਵੀ ਲਿਖਿਆ ਵਾ ਕਿ ਸਾਡੀ ਸਰਕਾਰ ਬਣਨ ਤੇ ਅਸੀਂ ਪੁਰਾਣਾ ਜਿਹੜਾ ਰੈਗੂਲਰ ਭਰਤੀ ਦਾ ਸਿਸਟਮ ਹੈ ਫੌਜ ਵਿੱਚ, ਉਸ ਨੂੰ ਦੁਬਾਰਾ ਬਹਾਲ ਕੀਤਾ ਜਾਵੇ।
ਕੀ ਜੇਕਰ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਜਿਹੜੇ ਲੋਕ ਇਸ ਵਕਤ ਪੀੜਿਤ ਹੋਏ ਨੇ, ਜਿਹਨਾਂ ਜਾਨਾਂ ਗਈਆਂ ਨੇ, ਉਹਨਾਂ ਨੂੰ ਤੁਹਾਡੀ ਸਰਕਾਰ ਕੰਪਨਸੇਸ਼ਨ ਕਰੇਗੀ?
ਨਹੀਂ, ਕਿਉਂ ਨਹੀਂ ਕਰਾਂਗੇ? ਆਫ ਕੋਰਸ, ਜਿਹੜੇ ਲੋਕਾਂ ਨਾਲ ਅਨਿਆਏ ਹੋਇਆ, ਔਰ ਜਿਹੜੇ ਲੋਕਾਂ ਨੂੰ ਕੰਪਨਸੇਟ ਸਰਕਾਰ ਨੇ ਨਹੀਂ ਕੀਤਾ, ਚਾਹੇ ਉਹ ਕਿਸਾਨਾਂ ਦੇ ਅੰਦੋਲਨ ਵਿੱਚ ਨੌਕਰੀਆਂ ਰਹਿ ਗਈਆਂ ਨੇ, ਚਾਹੇ ਉਹ ਜਿਹੜੇ ਕੋਈ ਇੱਦਾਂ ਦੇ ਅ, ਅਗਨੀਵੀਰ ਜਿਹਨਾਂ ਨੂੰ ਪੱਖਪਾਤ ਕਰਕੇ ਜਾਂ ਕਿਸੇ ਕਾਰਨ ਕਰਕੇ ਨਹੀਂ ਦਿੱਤਾ ਗਿਆ, ਉਹਨਾਂ ਨੂੰ ਬਣਦਾ ਕੰਪਨਸੇਸ਼ਨ ਮਿਲਣਾ ਚਾਹੀਦਾ। ਬਲਕਿ ਮੈਂ ਇੱਕ ਕਦਮ ਅੱਗੇ ਜਾ ਕੇ ਕਹੂੰਗਾ, ਜਿਹੜੇ ਪੁਲਿਸ ਕਸਟਡੀ 'ਚ ਮਾਰੇ ਗਏ ਲੋਕ ਇਸ ਆਮ ਆਦਮੀ ਪਾਰਟੀ ਦੀ ਸਰਕਾਰ 'ਚ, ਉਹਨਾਂ ਨੂੰ ਬਣਦਾ ਮੁਆਵਜ਼ਾ ਵੀ, ਕਿਉਂਕਿ ਕਸਟਡੀ ਪੁਲਿਸ ਦੀ ਆ, ਕਸਟਡੀ ਸਰਕਾਰ ਦੀ ਆ, ਉਹਨਾਂ ਨੂੰ ਬਣਦਾ ਮੁਆਵਜ਼ਾ ਵੀ ਅਵਸ਼ ਦਿੱਤਾ ਜਾਵੇ।
Thank you.
ਧੰਨਵਾਦ।